ਹਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਚਾਰ ਦਿਨ ਹੋ ਗਏ ਸਾਨੂੰ ਸਪਰੇਅ ਕਰਦਿਆਂ ਨੂੰ, ਅੱਜ ਆਪਾਂ ਨੂੰ ਚੌਥਾ ਦਿਨ ਹੈ, ਕਿਉਂਕਿ ਰੋਜ਼ ਪੰਜ ਕਿੱਲਿਆਂ ਤੇ ਕਰਦੇ ਹਾਂ, ਦੁਪਹਿਰ ਤੱਕ ਕਰਨੀ ਹੁੰਦੀ ਹੈ, ਤਾਂ ਪੰਜ ਛੇ ਕਿੱਲੇ ਨਿਬੜਦੇ ਨੇ, ਕਿਉਂਕਿ ਜਿਹੜਾ ਗੁੱਲੀ ਡੰਡੇ ਦੀ ਇਹ ਆਪਾਂ ਢੋਲੀਆਂ ਪਾਉਣੀਆਂ ਹੁੰਦੀਆਂ ਨੇ, ਕਿੱਲੇ 'ਚ ਵੱਧ ਪਾਉਣੀਆਂ ਪੈਂਦੀਆਂ ਨੇ, ਕਿਉਂਕਿ ਕਿੱਲੇ ਵਿੱਚ ਚਾਰ ਢੋਲੇ ਤਾਂ ਜ਼ਰੂਰੀ ਨੇ, ਹੋ ਸਕਦਾ ਵੀ ਪੰਜ ਵੀ ਪਾਉਣੇ ਪੈ ਜਾਣ ਜਿੱਥੇ ਜ਼ਿਆਦਾ ਹੋਵੇ। ਤਾਂ ਗੁੱਲੀ ਡੰਡੇ ਦੇ ਵਿੱਚ ਆਪਾਂ ਨੂੰ ਐਕਸਲ ਸਿੰਜੈਂਟਾ ਦੀ ਬਾਈ ਨੇਮ ਪਾਉਂਦੇ ਆ ਤੇ ਇੱਕ ਟੂ ਫੋਰ ਡੀ ਜੋ ਪਾਲਕ ਜੇ ਵਾਸਤੇ ਹੁੰਦੀ ਹੈ, ਜੋ ਵਿੱਚ ਪਾਲਕ ਜੇ ਵਾਂਗੂ ਬੂਟੀ ਜੀ ਹੋ ਜਾਂਦੀ ਹੈ, ਤੇ ਇੱਕ ਟੌਪਿਕ, ਤਿੰਨ ਤਰ੍ਹਾਂ ਦੀ ਦਵਾਈ ਆਪਾਂ ਪਾਉਣੇ ਸਾਰੇ ਵਾਹਣ ਦੇ ਵਿੱਚ ਪਾਈ ਹੈ। ਸੋ ਰਿਜ਼ਲਟ ਵਧੀਆ, ਯਾਨੀ ਕਿ ਓਰੀਜਨਲ ਚੀਜ਼ ਪਾਈ ਹੈ ਸਾਰੀ ਸਿੰਜੈਂਟਾ ਦੀ। ਤਾਂ ਹੁਣ ਦੇਖਦੇ ਹਾਂ, ਤੇ ਡੈਡੀ ਗਿਆ ਉਧਰ, ਤਾਂ ਹੁਣ ਆਪਾਂ ਉਧਰ ਪਾਣੀ ਭਰਨਾ ਹੈ। ਆਪਾਂ ਸੁੱਚ ਵਾਲਾ ਜਿੱਥੇ ਆਪਣੀ ਆਹ ਮਸਾਂ ਖੁੱਲੂ ਇਹ ਵੀ। ਡੈਡੀ ਹੋ ਗਿਆ ਸਾਹਮਣੇ ਤੇ ਇੱਥੇ ਹੀ ਫਿਰਦਾ ਡੈਡੀ, ਉਹ ਹੋ ਜਾਂਦਾ ਚਲਾ ਦਾ। ਲਓ ਜੀ, ਇਹ ਵਾਹਣ ਤੇ ਖੇਤੀ ਕਰਨ ਦਾ ਨਜ਼ਾਰਾ ਬਹੁਤ ਆ ਜਾਂਦਾ, ਕਿਉਂਕਿ ਇਹ ਸਵਾ ਦਸ ਕਿੱਲੇ ਨੇ, ਸਾਰੇ ਦੇ ਵਿੱਚ ਪਾਈਪਲਾਈਨ ਪਾਈ ਹੋਈ ਹੈ, ਖਾਲ ਇੱਕ ਵੀ ਨਹੀਂ। ਕੱਲਾ ਨਹਿਰੀ ਪਾਣੀ ਖਾਤਰ ਖਾਲ ਜ਼ਰੂਰ ਹੈਗਾ, ਚਾਰ ਕੁ ਕਿੱਲਿਆਂ ਦਾ ਘੜਨਾ ਪੈਂਦਾ, ਨਹੀਂ ਕਿਤੇ ਖਾਲ ਨਹੀਂ ਘੜਨਾ ਪੈਂਦਾ, ਸਾਰੇ ਵਾਹਣ 'ਚ ਪਾਈਪਲਾਈਨ ਪਾਈ ਹੋਈ ਹੈ। ਸਵਾ ਦਸ ਕਿੱਲੇ ਨੇ। ਸੋ ਇੱਥੇ ਇੱਕ ਮਾਰ ਜ਼ਰੂਰ ਪੈਂਦੀ ਹੈ ਕਿ ਜਦੋਂ ਜ਼ਿਆਦਾ ਮੀਂਹ ਪੈ ਜਾਂਦੇ ਨੇ, ਉਦੋਂ ਮੀਂਹ ਦੀ ਮਾਰ ਪੈ ਜਾਂਦੀ ਹੈ, ਘੱਟੋ ਘੱਟ ਤਿੰਨ ਚਾਰ ਫੁੱਟ ਪਾਣੀ ਆ ਜਾਂਦਾ ਇੱਥੇ, ਇਹਦੇ ਸਾਰੀ ਫਸਲ ਖਰਾਬ ਹੋ ਜਾਂਦੀ ਹੈ। ਜ਼ਿਆਦਾ ਮੀਂਹ ਪੈ ਜੇ ਫਿਰ ਤਾਂ ਸਾਰੀ ਫਸਲ ਡੁੱਬ ਕੇ ਮਰੀ ਜਾਂਦੀ ਹੈ, ਜੇ ਥੋੜਾ ਜੇ ਤਾਂ ਫਿਰ ਵੀ ਕਿਤੇ ਨਾ ਕਿਤੇ ਖਰਾਬ ਹੋ ਜਾਂਦੀ ਹੈ। ਅੱਜ ਬੱਦਲ ਵੀ ਹੋਏ ਪਏ ਨੇ, ਸਪਰੇਅ ਵੀ ਕਰਨੀ ਹੈ, ਬੱਦਲਾਂ ਦੇ ਵਿੱਚ ਔਖਾ ਵੀ ਹੋ ਜਾਂਦਾ ਹੈ। ਆਹ ਖੜੀ ਹੈ ਲਿਮੋਜ਼ਿਨ ਆਪਣੀ, ਸਾਰਾ ਸਮਾਨ ਇਹਦੇ ਵਿੱਚ ਹੀ ਆਉਂਦਾ ਵਿਚਾਰੇ ਜਦੋਂ ਸਪਰੇਅ ਕਰਨੀ ਹੁੰਦੀ ਹੈ। ਤੇ ਆਪੇ ਆਪਣਾ ਟੂ ਫੋਰ ਡੀ ਆ ਗਈ ਆਪਣੀ ਐਕਸਲ ਬਾਈ ਨੇਮ, ਤਾਂ ਇਸ ਤੋਂ ਬਾਅਦ ਟੌਪਿਕ ਵੀ ਪਈ ਹੈ ਤੇ ਆ ਗਏ ਟੌਪਿਕ ਦੇ ਪੈਕਟ। ਪੌਣੇ ਗਿਆਰਾਂ ਵਜੇ ਪਹਿਲਾ ਟੋਲਾ ਜਾਂਦਾ ਬਈ, ਘਰੇ ਸਟੈਂਡ ਭੁੱਲਿਆ ਇਹਦੀ, ਤਾਂ ਦੁਬਾਰੇ ਉਹ ਲਿਆਉਣਾ ਪੈ ਗਿਆ ਉਹਦੇ ਕਰਕੇ। ਤਾਂ ਪਹਿਲਾ ਟੋਲਾ ਚੱਲ ਰਿਹਾ, ਤਾਂ ਦੇਖਦੇ ਹਾਂ ਅੱਜ ਕਿੰਨੀ ਕੁ ਹੋਊ। ਕਰਤਾ ਤਾਂ ਪਾਲਕ ਬਾਹਲਾ ਸੀ ਉਹਦੇ ਵਿੱਚ, ਜਿਹਦੇ ਜਿਹੜੀ ਟੂ ਫੋਰ ਡੀ ਚ ਪਾਈ ਹੈ, ਤਾਂ ਇਹਦੇ ਵਿੱਚ ਗੁੱਲੀ ਡੰਡਾ ਤੇ ਟੂਬ ਆਹ ਗੁੱਲੀ ਡੰਡਾ ਤੇ ਪਾਲਕ ਜਿਹਾ ਬਾਹਲਾ, ਤਾਂ ਕਰਕੇ ਬਹੁਤ ਸਾਵਧਾਨੀ ਨਾਲ ਹਨਾ, ਬਹੁਤ ਧਿਆਨ ਨਾਲ ਸਪਰੇਅ ਕਰਨੀ ਪੈਂਦੀ ਆ। ਤੇ ਢੋਲਾ ਯਾਰਾਂ ਦੇ ਮੋਢੇ 'ਚ ਸਾਰਾ। ਤੇ ਇਧਰਲੀ ਸਾਈਡ ਤਾਂ ਆਪਾਂ ਕਰ ਗਏ ਦੀ, ਦੇਖੋ ਗੁੱਲੀ ਡੰਡਾ ਦਬਿਆ ਪਿਆ, ਮੱਚਿਆ ਪਿਆ, ਦੇਖ ਸਕਦੇ ਹੋ। ਤੇ ਇਧਰਲੀ ਸਾਈਡ ਰਹਿੰਦੀ ਹੈ। ਇਹ ਢੋਲਾ ਹੋ ਗਿਆ ਵੀ, ਹੁਣ ਆਪਾਂ ਤੀਜਾ ਢੋਲਾ ਭਰਨ ਚੱਲੇ। ਤਾਂ ਢੋਲੇ ਕਰਨ ਦਾ ਕੋਈ ਟਾਈਮ ਨਹੀਂ ਲੱਗਦਾ, ਪੰਜ ਦਸ ਮਿੰਟਾਂ ਦੇ ਵਿੱਚ ਢੋਲਾ ਨਿਬੜ ਜਾਂਦਾ। ਪੰਜਵੇਂ ਢੋਲੇ ਦੀ ਤਿਆਰੀ ਹੈ, ਪੰਜਵਾਂ ਢੋਲਾ ਭਰ ਲਿਆ ਆਪਾਂ, ਤਾਂ ਹੁਣ ਪੰਜਵਾਂ ਢੋਲਾ ਚੱਲਦਾ। ਗੁੱਲੀ ਡੰਡਾ ਵੀ ਬਾਹਲਾ ਤੇ ਪਾਲਕ ਜਿਹਾ ਵੀ ਬਾਹਲਾ।
ਪਾਸੇ ਢੋਲੇ ਕਰਦੇ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਕਰਤੇ। ਤੇ ਹੁਣ ਤਾਂ ਪਹਿਲਾਂ ਦੋ ਕਿੱਲਿਆਂ 'ਚ ਕਰੀਏ ਤੇ ਹੁਣ ਆਪਾਂ ਡੇਢ ਕਿੱਲੇ 'ਚ ਲੱਗੇ ਹੁਣ ਡੇਢ ਕਿੱਲੇ ਦੇ ਵਿੱਚ ਤਿੰਨ ਢੋਲੇ ਕਰਤੇ ਤੇ ਤਿੰਨ ਚਾਰ ਹੋਰ ਹੋਣਗੇ। ਉਦੋਂ ਬਾਅਦ ਆਪਾਂ ਨੂੰ ਛੁੱਟੀ ਫਿਰ ਗਾਈਆਂ ਤੇ। ਦੋ ਵੱਜ ਗਏ, ਦੋ ਵਜੇ ਆਪਣਾ ਕੰਮ ਫਾਈਨਲ ਹੋ ਗਿਆ। ਅੱਠ ਕਿੰਨੇ ਆ ਕੀ ਲਈ ਜਾਂਦਾ ਹੈ? ਇਹ ਕੀ ਆ ਓਏ? ਧਾਰਾਂ ਚੋਣ ਵਾਲੀ ਮਸ਼ੀਨ ਆ।
ਮੁੜਦੀ ਨਹੀਂ।
ਬੜੂ ਕਿਵੇਂ ਤੈਨੂੰ ਉਹੀ ਨਹੀਂ ਕਰਨੇ ਦੀ, ਬੈਕ ਕਰ ਇਹਨੂੰ, ਬੈਕ ਤਾਂ ਜਾ ਕੇ ਖਿੱਚ ਕੇ ਘੁਮਾ ਲਾ ਕੇ ਇਹਨੂੰ। ਚੱਲ ਐਂ ਲਿਆ ਫਿਰ।
ਚੱਕ ਇਹਨੂੰ।
ਆਏ ਨਹੀਂ ਤੂੰ ਬੈਕ ਕਰ ਇਹਨੂੰ ਪਾਲੀ, ਕੀ ਕਰੀ ਜਾਂਦਾ? ਚੱਕਣ ਦੀ ਕੀ ਲੋੜ ਆ?
ਆ ਵੱਡੇ ਟਾਇਰ ਲੰਘਣਗੇ।
ਤੂੰ ਬੈਕ ਕਰ।
ਬੈਕ ਲਿਆ।
ਹੂੰ, ਬੈਕ ਆਉਣ ਦੇ। ਕਿਉਂ ਬਾਬਾ?
ਇਹ ਮਸ਼ੀਨ ਹੈ?
ਮਸ਼ੀਨ ਧਾਰਾਂ ਕੱਢਣ ਵਾਲੀ।
ਅੱਛਾ, ਇਹ ਕੌਣ ਲੈ ਕੇ?
ਇਹ ਲੈ ਗਏ ਦੀ ਭੂਆ ਦਾ ਮੁੰਡਾ ਲੈ ਗਿਆ ਦੀ ਉਹਨੇ। ਉਹ ਕਹਿੰਦਾ ਮੈਂ ਦੇਖਣੀ ਆ, ਕਹਿੰਦਾ ਸੀ ਲਿਆਉਣੀ ਆ ਮਸ਼ੀਨ। ਮੈਂ ਕਿਹਾ ਕਰ ਲੈ ਚੈੱਕ।
ਕਰ ਲੈ ਭਾਈ।
ਹਾਂ।
ਠੀਕ ਹੈ।
ਹੈਂ?
ਭਰ ਗਿਆ ਬਸ ਹੁਣ।
ਬਸ ਧਰ ਗਿਆ, ਕਹਿੰਦਾ ਅਸੀਂ ਹੋਰ ਲਿਆਉਣੀ ਆ। ਤਾਂ ਭੀੜੀਆਂ ਨੇ ਲੋਕਾਂ ਨੇ ਵੱਟਾਂ ਵੱਢ ਵੱਢ ਤੁਰਨ ਜੋਗੀਆਂ ਵੀ ਨਹੀਂ ਛੱਡੀਆਂ, ਤਾਂ ਗੱਲ ਵੀ ਨਹੀਂ ਕਰ ਸਕਦੇ ਵੱਟ ਤੇ ਤੁਰੇ ਜਾਂਦੇ, ਬੜਾ ਧਿਆਨ ਰੱਖਣਾ ਪੈਂਦਾ। ਸੋ ਅਗਲਾ ਦਿਨ ਹੈ ਜੀ, ਤਾਂ ਅਗਲੇ ਦਿਨ ਦੀ ਸਵੇਰ ਸਵਾ ਗਿਆਰਾਂ ਵੱਜ ਚੁੱਕੇ ਨੇ। ਤਾਂ ਅੱਜ ਆਪਣੇ ਚਾਰ ਕਿੱਲੇ ਰਹਿ ਗਏ ਸੀ ਸਪਰੇਅ ਕਰਨ ਕਣੀਓ, ਤਾਂ ਉਹ ਆਪਾਂ ਸਪਰੇਅ ਅੱਜ ਕਰਨ ਜਾ ਰਹੇ ਹਾਂ। ਦੋ ਢੋਲੀਆਂ ਛਿੜਕਦੀਆਂ, ਇੱਕ ਢੋਲਾ ਇੱਕ ਢੋਲੀ, ਤੇ ਬਾਕੀ ਅੱਜ ਸੋਲਾਂ ਕੁ ਢੋਲੇ ਨੇ, ਚਾਹੇ ਢੋਲੀਆਂ ਵਿੱਚ ਹੀ ਲਾ ਲਓ, ਤੇ ਚਾਰ ਕੁ ਕਿੱਲੇ, ਕਿਉਂਕਿ ਕਿੱਲੇ ਤੇ ਚਾਰ ਕੁ ਹੁੰਦੀਆਂ ਇਹ। ਤੇ ਅੱਜ ਆਪਣਾ ਸਪਰੇਅ ਦਾ ਫਾਈਨਲ ਹੋ ਜੂ। ਉਹ ਵੀ ਰੇੜੇ 'ਚ ਧਰ ਕੇ ਸਮਾਨ, ਤਾਂ ਹੁਣ ਸਪਰੇਅ ਆਪਣਾ ਕੰਮ ਕੰਪਲੀਟ ਹੋ ਗਿਆ। ਡੇਢ ਕੁ ਵੱਜ ਗਿਆ, ਡੇਢ ਕੁ ਵਜੇ ਆਪਣਾ ਕੰਮ ਕੰਪਲੀਟ ਆ। ਤਾਂ ਹੁਣ ਚੱਲੇ ਆਪਾਂ ਘਰੇ, ਦੁਪਹਿਰ ਦੀ ਪੀਣੇ ਚਾਹ ਚੂ। ਤਾਂ ਬਾਪੂ ਜ਼ਿਆਦਾ ਬਿਮਾਰ ਹੋ ਗਿਆ, ਉਹਦੀ ਵੀ ਯਾਰ ਬੁਰੀ ਖਬਰ ਆਈ ਹੈ ਥੋੜੀ, ਜਾ ਕੇ ਦੇਖਦੇ ਹਾਂ ਕੀ ਸੁਭਾਅ ਹੋਣਾ, ਥੋੜਾ ਡੈਡ ਹੀ ਡਾਊਨ ਹੀ ਸੀਗਾ। ਲਓ ਵੀ ਚੱਲਿਆ ਤਾਂ ਬਾਬੇ ਮਿਲ ਗਏ ਰਾਹ ਦੇ ਵਿੱਚ, ਦੇਖ ਕੇ ਐਂ ਲੱਗਿਆ ਵੀ ਇਹਨਾਂ ਵਾਲਾ ਕੰਮ ਲੋਟ ਆ ਹਨਾ, ਨਾ ਸਪਰੇਅ ਕਰਨੀ ਆ, ਨਾ ਰੇਹ ਪਾਉਣਾ ਹੈ, ਨਾ ਵੱਢਣੀ ਆ, ਨਾ ਬੀਜਣੀ ਆ, ਬਸ ਐ ਵੰਗੀ ਲੈਣੀ ਆ।